ਨਾਬਾ ਪਟਿਆਲਾ ਗੇਟ ਮੈਸ ਗੇਟ ਵਾਲੀ ਸੜਕ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਦੌਰਾ ਕਰਨਗੇ ਨਾਬਾ ਦੇ ਐਮਐਲਏ ਸਰਦਾਰ ਦੇਵ ਸਿੰਘ ਮਾਨ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਸੜਕ ਦਾ ਨਾ ਬਣਨ ਦਾ ਕਾਰਨ ਇਹ ਸੜਕ ਆਮ ਲੋਕਾਂ ਦੇ ਲਈ ਕਈ ਪਿੰਡਾਂ ਤੇ ਕਾਰੋਬਾਰਾਂ ਦਾ ਰਸਤਾ ਸੀ ਜਿੱਥੇ ਮਾਰਕੀਟ ਅਤੇ ਆਮ ਲੋਕਾਂ ਤੇ ਦੁਕਾਨਦਾਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਨਾਬਾ ਤੁਮਦੀਪ ਕਸ਼ਕ ਨਾਬਾ ਦੀ ਵਿਸ਼ੇਸ਼ ਰਿਪੋਰਟ ਇਹ ਜਿਹੜੀ ਸੜਕ ਹੈ ਜੀ ਬੜਾ ਗੰਭੀਰ ਇਸ਼ੂ ਸੀਗਾ ਐ ਮੈਸ ਜਿਹੜੀ ਸੜਕ ਹੈ ਜੀ ਔਰ ਤਕਰੀਬਨ ਪਿਛਲੇ 2-2.5 ਸਾਲ ਤੋਂ ਇਹ ਮਸਲਾ ਬੜਾ ਅੜਿਆ ਹੈ ਸੀਗਾ ਔਰ ਇਹ ਸੜਕ ਬਣਦੀ ਆ ਰਹੀ ਸੀ ਕੁਝ ਸ਼ਰਾਰਤੀ ਅੰਸਰਾਂ ਨੇ ਇਹਦੀ ਕੰਪਲੇਨਟ ਕਰਤੀ ਜੀ ਇਹ ਗਲਤ ਬਣ ਰਹੀ ਹੈ ਜੀ ਤੇ ਰੋਕਣੀ ਚਾਹੀਦੀ ਆ ਉਹ ਬੜਾ ਕ੍ਰਿਟੀਕਲ ਮਾਮਲਾ ਹੋ ਗਿਆ ਪਰ ਇਹਦੀ ਪ੍ਰੋਪਰ ਕੇਅਰ ਵੀ ਕਰਕੇ ਉੱਪਰ ਮੰਤਰੀ ਸਾਹਿਬ ਨਾਲ ਗੱਲ ਕਰਕੇ ਫੈਕਟਰੀ ਸਾਹਿਬ ਨਾਲ ਗੱਲ ਕਰਕੇ ਸਾਡੀ ਸਾਰੀ ਟੀਮ ਜਿਹੜੀ ਆ ਆਪਣ ਗੁੱਤਾ ਜੀ ਮੇਰੇ ਨਾਲ ਗਏ ਸੀਗੇ ਸਾਡੇ ਇਧਰੋਂ ਦੇ ਜਿਹੜੇ ਦੁਕਾਨਦਾਰ ਪੁਰਾਣੇ ਸਾਰੇ ਇਹਨਾਂ ਦੀ ਬੜੀ ਮੰਗ ਸੀਗੀ ਔਰ ਇਹ ਹੁਣ ਸੜਕ ਜਿਹੜੀ ਆ ਅਸੀਂ ਨੂੰ ਮੁਕੰਮਲ ਕਰ ਰਹੇ ਆ ਇਹ 86 ਹਾਂਜੀ ਸਾਡੇ 86 ਲੱਖ ਰੁਪਏ ਦਾ ਇਹਦਾ ਬਜਟ ਸੀਗਾ ਜੀ ਉਸ ਟਾਈਮ ਜਦੋਂ ਇਹ 2020 ਦੇ ਵਿੱਚ 2021 ਦੇ ਵਿੱਚ ਜਦੋਂ ਪਾਸ ਹੋਈ ਆ ਹੁਣ 2025 ਚੱਲ ਰਿਹਾ ਔਰ ਇਹ ਫਰਕ ਦੀ ਬੜੀ ਮੰਗ ਸੀਗੀ ਸਭ ਤੋਂ ਵੱਡੀ ਗੱਲ ਹੈ ਕਿ ਸੜਕ ਜਿਹੜੀ ਆ ਲੋਕਟਾਈਲ ਜਿਹੜੀ ਆ ਦੋਨੇ ਪਾਸੇ ਟੱਚ ਹੋ ਰਹੀ ਆ ਯਾਨੀ ਕਿ ਇਧਰ ਬਾਲ ਟੂ ਬਾਲ ਆ ਜੀ ਔਰ ਇਹਦੀ ਚੌੜਾਈ ਨਾ ਨਾ ਕਰਦੇ ਮੇਰੇ ਖਾਲ 60 ਫੁੱਟ ਹੋਊਗੀ ਜੀ ਲਗਭਗ 50 50 50 ਫੁੱਟ ਦੇ ਆਸ-ਪਾਸ ਦੀ ਹੈਗੀ ਆ ਔਰ ਦੁਕਾਨਦਾਰ ਸਾਰੇ ਖੁਸ਼ ਨੇ ਜੀ ਇਹ ਸੜਕ ਜਿਹੜੀ ਆ ਬਣ ਰਹੀ ਆ ਕੁਝ ਸੜਕ ਦਾ ਹਿੱਸਾ ਜਿਹੜਾ ਅੱਗੇ ਜਾ ਕੇ ਸਾਨੂੰ ਇਹ ਆ ਕਿ ਉਦੋਂ ਬਜਟ ਹੋਰ ਸੀਗਾ ਹੁਣ ਇੱਕ ਮਹਿੰਗਾਈ ਵੀ ਹੋ ਗਈ ਆ ਉਹਦੇ ਵਿੱਚ ਜੇ ਕੋਈ ਕੰਮ ਦੇ ਇਸ਼ੂ ਹੋਸੀ ਤਾਂ ਦੁਬਾਰਾ ਫਿਰ ਟੈਂਡਰ ਕਰਕੇ ਜਿਹੜੀ ਰਹਿ ਗਈ ਉਹਨੂੰ ਕੰਪਲੀਟ ਅਸੀਂ ਕਰਾਂਗੇ ਸੋ ਮੈਂ ਸਟੇਟ ਦੇ ਜਿੰਨੇ ਸਾਰੇ ਦੁਕਾਨਦਾਰ ਭਰਾ ਨੇ ਅਮਨ ਜੀ ਖੜੇ ਨੇ ਸਾਡੇ ਸਾਰੇ ਭਰਾ ਜਿੰਨੇ ਖੜੇ ਨੇ ਸਾਰੇ ਇਹ ਬੜੀ ਦੇਰ ਤੋਂ ਮੰਗ ਕਰ ਰਹੇ ਸੀਗੇ ਕਿ ਇਹ ਮੈਨੂੰ ਮੰਗ ਪੱਤਰ ਵੀ ਦਿੱਤਾ ਕਿ ਇਹ ਇਹ ਸੜਕ ਬਣਨੀ ਚਾਹੀਦੀ ਆ ਪਰ ਇਹ ਹੁਣ ਸੜਕ ਬਣ ਗਈ ਹੈ ਜੀ ਤੇ ਅੱਜ ਮੈਂ ਇਹਦਾ ਦੌਰਾ ਕਰਨ ਵਾਸਤੇ ਆਇਆ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਜਿੰਨੇ ਸਾਡੇ ਦੁਕਾਨਦਾਰ ਭਰਾ ਨੇ ਕੱਪੜਿਆਂ ਦੀਆਂ ਦੁਕਾਨਾਂ ਵੀ ਨੇ ਇੱਥੇ ਸਾਰੀਆਂ ਬੜੀਆਂ ਮੇਜਰ ਦੁਕਾਨਾਂ ਦੇ ਸਾਹਿਬ ਜੀ ਅੱਗੇ ਵਸਤਾ ਉੱਤਰ ਕਰ ਜਾਓਗੇ ਦੇਖੋ ਸਾਡੀ ਪ੍ਰਪੋਜ਼ਲ ਤਾਂ ਇਹੀ ਹੈ ਜੀ ਪ੍ਰਪੋਜ਼ਲ ਹੀ ਹੈ ਕਿਉਂਕਿ 2020 ਕੀ ਦਾ ਤੇ ਹੁਣ ਦਾ ਫਰਕ ਪੈ ਗਿਆ ਜੀ ਜੇ ਕੋ ਕਮੀ ਪੇਸ਼ੀ ਆਈ ਤਾਂ ਅਸੀਂ ਦੁਬਾਰਾ ਫਿਰ ਟੈਂਡਰ ਕਰਕੇ ਦੁਬਾਰਾ ਦੀ ਕੋਸਟ ਬਣਾ ਕੇ ਉਹਨੂੰ ਅਸੀਂ ਕੰਪਲੀਟ ਕਰਾਂਗੇ ਜਿਹੜੀ ਸਟੇਸ਼ਨ ਤੋਂ ਲੈ ਕੇ ਮੇਨ ਰੋਡ ਤੱਕ ਉਹ ਕੰਪਲੀਟ ਹੋ ਗਈ ਹੈ ਫਰਕ ਜੀ ਉਹ ਵੀ ਇਹਦਾ ਹਿੱਸਾ ਹੈ ਠੀਕ ਹੈ ਜੀ ਜਿਹੜੀ ਪਿੱਛੇ ਕਾਲਜ ਗਰਾਊਂਡ ਤੱਕ ਹੈ ਜੀ ਉਹ ਕੰਪਲੀਟ ਹੈ ਜੀ ਬਹੁਤ ਸ਼ਾਨਦਾਰ ਸੜਕ ਬਣ ਗਈ ਹੈ ਇਹ ਟੋਟਾ ਜਿਹੜਾ ਕੁਝ ਸ਼ਰਾਰਤੀ ਇਨਫਰਾਸਟ੍ਰਕਚਰ ਨੇ ਸ਼ਿਕਾਇਤ ਕਰਕੇ ਵੀ ਜੇ ਫੜਕੇ ਦੇ ਉੱਪਰ ਜੋ ਲੌਕਡਾਊਨ ਲਾਈ ਜਾ ਰਹੀ ਹੈ ਇਹ ਫਾਲਤੂ ਖਰਚ ਹੋ ਰਿਹਾ ਹੈ ਇਸ ਕਰਕੇ ਕੋਈ ਟੈਕਨੀਕਲੀ ਇਸ਼ੂ ਕਰਕੇ ਡਿਲੇ ਹੋ ਗਈ ਸੀ ਸ਼ਰਾਖਤੀ ਅੰਤਰੇ ਦੁਆਰਾ ਤਾਂ ਨਹੀਂ ਕੋਈ ਸ਼ਿਕਾਇਤ ਕੀਤੀ ਨਹੀਂ ਦੁਬਾਰਾ ਤਾਂ ਸ਼ਿਕਾਇਤ ਕੀ ਕਰਨੀ ਸੀ ਉਹਨੂੰ ਪ੍ਰੂਫ ਹੋ ਗਈ ਕਿ ਉਹਨਾਂ ਤਾਂ ਬਣੀ ਗਈ ਹੈ ਸੜਕ ਪਰ ਦੁਕਾਨਦਾਰ ਭਰਾ ਜਿਹੜੇ ਸੀ ਇਸ ਚੀਜ਼ ਤੋਂ ਬਹੁਤ ਦੁਖੀ ਸੀਗੇ ਤੇ ਮਿੱਟੀ ਉੱਡਦੀ ਸੀਗੀ ਹਾਂਜੀ 1.5 ਸਾਲ ਤੱਕ ਆ 1.5 ਸਾਲ ਤੱਕ ਹੋਏ ਮਿੱਟੀ ਉੱਡਦੀ ਸੀਗੀ ਦੁਕਾਨਾਂ ਦੇ ਘਟਾ ਜਾਂਦਾ ਸੀ ਸਫਾਈ ਕਰਨੀ ਪੈਂਦੀ ਸੀ ਬਾਰ-ਬਾਰ ਔਰ ਜਦੋਂ ਮੀਂਹ ਕਣੀ ਆਉਂਦੀ ਸੀ ਨੀਵਾ ਸੀਗਾ ਪਾਣੀ ਖੜਦਾ ਸੀਗਾ ਪਟਪਟਾਈਆ ਬਹੁਤ ਹੋਇਆ ਸੀਗਾ ਕੁੱਲ ਮਿਲਾ ਕੇ ਸਮਝ ਲਓ ਕਿ ਦਸਾਂ ਬਸੀਂ ਸਾਰੀ ਮਾਰਕੀਟ ਪਰ ਹੁਣ ਸਾਰੀ ਮਾਰਕੀਟ ਜਿਹੜੀ ਹੈ ਜੀ ਖੁਸ਼ਾ ਨਾਪਾ ਪਟਿਆਲਾ ਗੇਟ ਮੈਂ ਇਸ ਦੀ ਇਹ ਜਿਹੀ ਫੜਕ ਹੈ ਹੁਣ ਲੌਕ ਟਾਇਲ ਜਿਹੜੀ ਔਰ 80 80 ਐਮ ਐਮ ਦੀ ਲੌਕ ਟਾਇਲ ਜਿਹੜੀ ਉਹਦੇ ਨਾਲ ਬਣੀ ਹੈ ਜੀ ਹੈਵੀ ਟਾਇਲ ਹੈ ਆਈ ਐਸ ਆਈ ਮਾਰਕ ਹੈ ਜੀ ਹਰ ਚੀਜ਼ ਦੀ ਕੁਆਲਿਟੀ ਚੈੱਕ ਕਰਕੇ ਫਿਰੇ ਕੰਮ ਕੀਤਾ ਹੈ ਪਵਰ ਕਰਕੇ ਜੀ ਦੇਖੋ ਬਾਜ਼ਾਰ ਬਹੁਤ ਪਰੇਸ਼ਾਨ ਸੀ ਪਿਛਲੇ 2 ਸਾਲ ਤੋਂ ਤਾਂ ਜਾਦੇ ਪਰੇਸ਼ਾਨ ਸੀ ਕਿਉਂਕਿ ਇਹਨਾਂ ਸੜਕ ਬਣੀ ਨਹੀਂ ਤੀ ਜਦੋਂ ਸ਼ੁਰੂ ਹੋਊਗੀ ਇੱਥੇ ਕੁ ਸਰਾਰਤੀ ਬੰਦੇ ਵਿੱਚ ਇੱਕ ਅਫਸਰ ਵੀ ਵਿੱਚ ਤੀ ਉਹਨੇ ਰਲ ਕੇ ਪਿਛਲੇ ਸਾਲੇ ਸਰਕਰ ਦਾ ਬਣਦੀ ਹੋਈ ਸੜਕ ਦਾ ਗਲਤ ਸਾਬਤ ਕਰਕੇ ਵੀ ਇਹ ਸੜਕ ਬਣਨੀ ਹੋਣੀ ਚਾਹੀਦੀ ਇਹਦੀ ਤਾਂ ਲੋੜ ਹੀ ਨਹੀਂ ਤੀ ਉਹ ਅੱਗੇ ਗਲਤ ਪੇਸ਼ ਕਰਕੇ ਇਹਨੂੰ ਰੋਕਤਾ ਤੇ ਉਹ ਇੱਕ ਡੇਢ ਸਾਲ ਸਰਕਾਰੀ ਪ੍ਰੋਸੈਸ ਦੇ ਵਿੱਚ ਉਪਰੋਂ ਡਾਇਰੈਕਟਰ ਚੰਡੀਗੜ੍ਹ ਆ ਐਮ ਐਲ ਏ ਸਾਡੇ ਮਿਲੇ ਉੱਥੇ ਜਾ ਕੇ ਸਾਰੀ ਗੱਲਬਾਤ ਸਮਝਾਈ ਜਦੋਂ ਕਾਗਜ਼ ਪੱਤਰਾ ਕੁਝ ਵੀ ਨਹੀਂ ਨਿਕਲਿਆ ਤਾਂ ਉਹਨਾਂ ਨੇ ਪਰਮਿਸ਼ਨ ਦੁਆਰਾ ਦਿੱਤੀ ਤੇ ਸੜਕ ਉੱਪਰ ਦਾ ਕੰਮ ਚੱਲ ਰਿਹਾ ਹੈ ਅ ਜਿੱਥੇ ਡੰਪ ਹੁੰਦਾ ਤੇ ਉਥੇ ਬਾਥਰੂਮ ਬਣ ਗਏ ਨੇ ਉਸੇ ਤੱਕ ਸੜਕ ਬਣ ਚੁੱਕੀ ਆ ਤੇ ਉਹ ਤੋਂ ਅੱਗੇ ਦੀ ਜਿਹੜੀ ਸੜਕ ਦੀ ਤਿਆਰੀ ਆ ਜਿੰਨੀ ਕੁ ਘੱਟ ਵੱਧ ਰਹਿ ਜੂਗੀ ਐਸਟੀਮੇਟ ਮੁਤਾਬਕ ਉਹਦਾ ਨਾਲ ਨਾਲ ਟੈਂਡਰ ਲਾ ਕੇ ਇਸੇ ਸਾਲ ਦੇ ਵਿੱਚ ਰੈਸਟ ਹਾਊਸ ਤੱਕ ਅਸੀਂ ਸਾਰੀ ਸੜਕ ਦਾ ਕੰਮ ਮੁਕੰਮਲ ਕਰ ਦਾਂਗੇ ਦੇਖੋ ਇਹ ਸੜਕ ਬੇਸਿਕਲੀ ਦਾ ਸ਼ੁਰੂ ਹੋਈ ਸੀ ਕਤਵਾਲੀ ਤੋਂ ਕਤਵਾਲੀ ਤੋਂ ਸ਼ੁਰੂ ਹੋ ਕੇ ਇਹ ਜਾਣੀ ਆ ਜੀ ਰੇਲਵੇ ਸਟੇਸ਼ਨ ਤੱਕ ਰੇਲਵੇ ਸਟੇਸ਼ਨ ਤੋਂ ਲੈ ਕੇ ਮੇਨ ਰੋਡ ਤੱਕ ਦਾ ਟੋਟਾ ਕਿਤੇ ਹੋਰ ਕੋਲ ਟੈਂਡਰ ਸੀ ਬੁਆਇਸ ਸਕੂਲ ਤੋਂ ਲੈ ਕੇ ਸਾਹੂ ਮੀਟ ਵਾਲੇ ਤੱਕ ਕਿਸੇ ਹੋਰ ਕੋਲ ਟੈਂਡਰ ਦੀ ਤੇ ਜਿਹੜਾ ਸਾਹੂ ਮੀਟ ਤੋਂ ਲੈ ਕੇ ਆ ਦੰਪ ਤੱਕ ਜਿੱਥੇ ਹੁੰਦਾ ਦੀ ਉੱਥੇ ਤੱਕ ਟੈਂਡਰ ਕਿਸੇ ਹੋਰ ਕੋਲ ਆ ਇਸ ਕਰਕੇ ਜਿਹੜਾ ਇਹ ਟੋਟੇ-ਟੋਟਿਆਂ ਚ ਅੱਧਾ ਟੈਂਡਰ ਨੇ ਤੇ ਸੜਕ ਬਣਦੀ ਜਾ ਰਹੀ ਹੈ ਲਗਭਗ ਮੇਰੇ ਕਾ ਹੈਗਾ ਦੀ ਤੈਨੂੰ 3.5 ਕਰੋੜ ਦਾ ਕੰਮ ਹੈਗਾ ਦੀ ਸਾਰਾ ਟੋਟਲ ਹਾਂ ਜੀ ਦੇਖੋ ਜਲਦੀ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਖੁਸ਼ਖਬਰੀ ਦੇ ਰਿਹਾ ਇੱਕ ਬੜਾ ਵੱਡਾ ਕਬਜ਼ਾ ਜਿਹੜਾ ਪਿਛਲੇ 40 ਸਾਲ ਤੋਂ ਕਿਸੇ ਦਾ ਸੀ ਉਹ ਅਸੀਂ ਜਲਦੀ ਉਹ ਛਡਾਣ ਜਾ ਰਹੇ ਹਾਂ ਸਾਰੀ ਨਗਰ ਕੌਂਸਲ ਦੀ ਐਮਸੀ ਟੀਮ ਵਧਾਈ ਦੀ ਪਾਤਰ ਹੈ ਜਾ ਸਾਬ ਨੇ ਅੱਜ ਆਰਡਰ ਕਰਤੇ ਤੇ ਇੱਕ ਦੋ ਦਿਨ ਦੇ ਵਿੱਚ ਕਬਜ਼ਾ ਲੈ ਕੇ ਤੁਹਾਨੂੰ ਸਾਰਿਆਂ ਨੂੰ ਫੇਰ ਬੇਨਤੀ ਕਰਾਂਗੇ ਕਿ ਆਓ ਉੱਥੇ ਪਾਣੀ ਦਾ ਬੋਰ ਵੀ ਨਵਾਂ ਲੱਗੂਗਾ ਤੇ ਜਲਦੀ ਉਹ ਕਬਜ਼ਾ ਲੈ ਕੇ ਸਾਰਿਆਂ ਨੂੰ ਉੱਥੇ ਲੱਡੂ ਨਾਲੋਂ ਮਿੱਠਾ ਕਰਾਵਾਂਗੇ ਤੇ ਸੱਦੇ ਬਹੁਤ ਖੁਸ਼ੀ ਦਾ ਮਾਹੌਲ ਹੈ ਸਿਨੇਮਾ ਰੋਡ ਤੇ ਬਹੁਤ 2 2.5 ਸਾਲ ਲੋਕ ਹੈਰਾਨ ਹੋਣ ਪਿੱਛੇ ਦੋ ਵਾਰੀ ਦਾ ਦੋ ਤਿਹਾਰ ਦੀਵਾਲੀ ਦੇ ਤਿਹਾਰ ਲੋਕਾਂ ਦੇ ਡੈੱਡ ਹੋ ਗਏ ਦੋ ਸਾਲ ਵੱਡਾ ਤਿਹਾਰ ਰਣਕਵਾਲੀ ਦਾ ਕਿਸ ਕਰਕੇ ਹੁਣ ਬਹੁਤ ਵਧੀਆ ਢੰਗ ਨਾਲ ਸੜਕ ਬਣ ਗਈ ਇਸ ਗੱਲ ਤੋਂ ਸਾਰੇ ਸ਼ਹਿਰ ਸਾਡੇ ਫਿਲਮਾ ਰੋਡ ਵਾਸੀ ਦੁਕਾਨਦਾਰ ਬਹੁਤ ਖੁਸ਼ ਹੈ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਕਿ ਆ ਭਗਵਾਨ ਜੀ ਦਾ ਐਮ ਐਲ ਏ ਸਾਹਿਬ ਦਾ ਜਿਨ੍ਹਾਂ ਨੇ ਇਹ ਕਰਕੇ ਸਾਡੀ ਸੜਕ ਬਣਾਈ ਬਹੁਤ ਬਹੁਤ ਧੰਨਵਾਦ ਜੀ ਬਾਲ ਟੂ ਬਾਲ ਬਣ ਰਹੀ ਹੈ ਜੀ ਮੈਸਟਰ ਤੋਂ ਸਟਾਰਟ ਹੋਈ ਹੈ ਫਿਲਹਾਲ ਇਹ ਜੇ ਬਸੰਤਪੁਰੇ ਮਹੱਲੇ ਦੇ ਮੋੜ ਤੱਕ ਗਈ ਹੈ ਬਾਕੀ ਹੁਣ ਸਰਕਾਰ ਤੇ ਇਹ ਜੇ ਕਿੱਥੇ ਤੱਕ ਬਣਾਉਂਦੀ ਹੈ ਵਿਸ਼ਾ ਹੈ ਰੈਸਟੋਰਸ ਤੱਕ ਬਣੀ